ਲਓ ਵੀ ਮਿੱਤਰੋ, ਸੱਚੀ ਯਾਰ ਬਹੁਤ ਸੋਹਣਾ ਮਾਹੌਲ ਆ ਬਾਈ ਯਾਰ ਹਨਾ, ਤੇ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਹੋ ਜਾਂਦਾ। ਦੇਖੋ ਕਿਆ ਬਾਤ ਹੈ ਯਾਰ, ਕਿੰਨੀ ਘੈਂਟ ਲੋਕੇਸ਼ਨ ਆ। ਤੇ ਇਧਰੋਂ ਜੱਸੂ ਹੋਰੀ ਫਿਰਦੇ ਆ, ਤੇ ਇਧਰੋਂ ਇਹ ਵੀ ਆਪਣੇ ਮਿੱਤਰ ਆ, ਤੇ ਉਹ ਆਪਣੇ ਮਾਮੇ ਦਾ ਮੁੰਡਾ ਆ ਗਿਆ, ਇਹ ਵੀ ਮਾਮੇ ਦਾ ਮੁੰਡਾ ਹੀ ਆ। ਤੇ ਪੂਰੀ ਘੈਂਟ ਗੱਲਬਾਤ ਆ ਮਿੱਤਰੋ। ਤੇ ਆਹ ਦੇਖੋ ਬਾਈ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਕਿਆ ਬਾਤ ਹੈ ਯਾਰ। ਅੱਛਾ ਹਾਂ, ਲਓ ਵੀ ਮਿੱਤਰੋ, ਇਧਰ ਆ ਬਿਲਡਿੰਗ ਬਣੀ ਹੈ ਨਾ, ਤੇ ਆ ਜਾਓ ਬਾਈ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਅੱਜ ਬਠਿੰਡੇ ਖੜੇ ਆ ਜੀ, ਤੇ ਦੇਖੋ ਬਹੁਤ ਘੈਂਟ ਮਾਹੌਲ ਬਣਿਆ ਹੋਇਆ, ਤੇ ਤੁਹਾਨੂੰ ਕੱਲੀ ਕੱਲੀ ਗੱਲਬਾਤ ਦਿਖਾਵਾਂਗੇ ਇੱਥੋਂ ਦੀ। ਤੇ ਆਊਟ ਲਾਈਟ ਦੇ ਵਿੱਚ ਅਸੀਂ ਪਹੁੰਚੇ ਹੋਏ ਆ, ਤੇ ਪੂਰੀ ਨਜ਼ਾਰੇਦਾਰ ਚੀਜ਼ ਆ ਬਾਈ, ਤੇ ਜਰੂਰ ਆਇਆ ਕਰੋ ਹਨਾ ਜਿੰਨਾ ਕੁ ਸਮਾਂ ਹੁੰਦਾ। ਤੇ ਆਜੋ ਹੁਣ ਆਪਾਂ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਦਿਖਾਵਾਂਗੇ, ਤੇ ਜੁੜੇ ਰਹੋ। ਆਜੋ ਬਾਈ। ਲਓ ਵੀ ਮਿੱਤਰੋ, ਸੱਚੀ ਬਹੁਤ ਨਜ਼ਾਰਾ ਆਇਆ ਬਾਈ ਅੱਜ, ਪੂਰਾ ਘੁੰਮੇ ਫਿਰੇ ਹਨਾ, ਪੂਰੀ ਘੈਂਟ ਗੱਲਬਾਤ ਆ। ਤੁਸੀਂ ਦੇਖੋ, ਆਹ ਦੇਖੋ, ਐ ਦੇਖੋ ਫੁਹਾਰੇ ਪੂਰੇ ਚੱਲਦੇ ਆ, ਪੂਰੀ ਘੈਂਟ ਗੱਲਬਾਤ ਆ ਮਿੱਤਰੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤੇ ਘੁੰਮਣਾ ਚਾਹੀਦਾ ਜਦੋਂ ਵੀ ਜਿੰਨਾ ਕੁ ਵੀ ਸਮਾਂ ਹੁੰਦਾ ਨਾ। ਆਹ ਦੇਖੋ ਪੂਰੀ ਘੈਂਟ ਲੋਕੇਸ਼ਨ ਆ ਬਾਈ, ਕਿਆ ਬਾਤ ਹੈ, ਕਿਆ ਬਾਤ ਹੈ।
ਬਈ ਗਾਣਾ ਸੁਣਨਾ ਸੀ ਯਾਰ, ਸਕੂਟਰੀ ਗਾਣਾ ਤੇਰਾ ਬਹੁਤ ਵਧੀਆ ਲੱਗਦਾ ਯਾਰ।
ਸਕੂਟਰ ਦਾ ਗਾਣਾ?
ਹਾਂ ਬਈ।
ਜ਼ਰੂਰ ਬਾਈ। ਉਹ ਤਿੰਨ ਸਾਲ ਤੇਰੇ ਪਿੱਛੇ ਜਿੱਤੀਆਂ ਤੜਾਈਆਂ ਨੀ, ਕਈ ਵਾਰੀ ਤੇਰੇ ਪਿੱਛੇ ਲੜੀਆਂ ਲੜਾਈਆਂ। ਓਏ ਅੱਗੇ ਅੱਗੇ ਚੱਲੇ ਅਸੀਂ ਪਿੱਛੇ ਪਿੱਛੇ ਤੇਰੇ, ਕਰੇ ਨਾ ਅਸਰ ਕੋਈ ਸਾਡੀ ਗੱਲ ਤੇ। ਸਾਡੇ ਕਿਹੜਾ ਬਾਹਰ ਚ ਦਵਾਈ ਛਿੜਕੀ, ਲੰਘ ਜੇ ਸਕੂਟਰੀ ਤੇ ਮੂੰਹ ਬੰਨ ਕੇ। ਸਾਡੇ ਕਿਹੜਾ ਬਾਹਰ ਚ ਦਵਾਈ ਛਿੜਕੀ, ਲੰਘ ਜੇ ਸਕੂਟਰੀ ਤੇ ਮੂੰਹ ਬੰਨ ਕੇ।
ਬਹੁਤ ਵਧੀਆ ਗਾਣਾ ਲੱਗਿਆ ਬਾਈ ਯਾਰ।
Thank you ਬਾਈ।
ਇਹ ਆਪ ਲਿਖਦੇ ਹੋ ਕਿ ਕਿਵੇਂ?
ਹਾਂ, ਸਾਰੇ ਗਾਣੇ ਤਕਰੀਬਨ ਆਪਣੇ ਆਪ ਦੇ ਹੁੰਦੇ ਆ, ਤੇ ਵੈਸੇ ਮੈਂ ਬਾਈ ਲਾਭ ਵੀਰ ਦੇ ਜ਼ਿਆਦਾਤਰ ਗਾਉਣਾ, ਤੇ ਆਪਣੇ ਆਪ ਦੇ ਵੀ ਕਾਫੀ ਲਿਖੇ ਹੋਏ ਗਾਣੇ ਆਪਣਾ ਬਹੁਤ ਜ਼ਿਆਦਾ ਚੱਲਿਆ ਸੀਗਾ।
ਹਾਂਜੀ। ਵਧੀਆ ਬਾਈ। ਹਾਂਜੀ, ਇਹ ਤਾਂ ਆਪਦੀ ਆਪਦੀ ਮਿਹਨਤ ਹੁੰਦੀ ਹੈ ਜਿਹੜਾ ਕਰ ਲੈਂਦਾ।
ਤੇ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਾਈ, ਬਾਈ ਨਾਲ ਮਿਲ ਕੇ ਹਨਾ, ਬਹੁਤ ਘੈਂਟ ਭਰਾ ਆਪਣਾ। ਤੇ।